ਸਤਿ ਸ਼੍ਰੀ ਅਕਾਲ ਜੀ। ਨਾਵਲ ਲਾਲੀ ਭਾਗ ਉਨੱਤੀ, ਲੇਖਕ ਗੁਰਵਿੰਦਰ ਸਿੱਧੂ। ਚਤਰਾ ਤਖਤੇ ਦੇ ਓਹਲੇ ਹੀ ਲੁਕਿਆ ਹੋਇਆ ਲਾਲੀ ਦੇ ਸੌਣ ਦਾ ਇੰਤਜ਼ਾਰ ਕਰ ਰਿਹਾ ਸੀ, ਪਰ ਲਾਲੀ ਬੇਚੈਨੀ ਨਾਲ ਬੈਠੀ ਇੱਧਰ-ਉੱਧਰ ਦੇਖ ਰਹੀ ਸੀ, ਪਰ ਲਾਲੀ ਨੂੰ ਨਜ਼ਰ ਕੁਝ ਵੀ ਨਹੀਂ ਆ ਰਿਹਾ ਸੀ। ਰਾਤ ਵੀ ਹੌਲੀ-ਹੌਲੀ ਬੀਤਦੀ ਜਾ ਰਹੀ ਸੀ, ਪਰ ਲਾਲੀ ਦੀ ਨੀਂਦ ਤਾਂ ਜਿਵੇਂ ਖੰਭ ਲਾ ਕੇ ਹੀ ਕਿਧਰੇ ਉੱਡ ਗਈ ਸੀ। ਚਤਰੇ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਕਰਾਂ ਵੀ ਤਾਂ ਕੀ ਕਰਾਂ। ਚਤਰੇ ਨੇ ਬਹੁਤ ਵਾਰ ਕੋਸ਼ਿਸ਼ ਕੀਤੀ ਲੁਕ-ਲੁਕ ਕੇ ਬਚ ਲੰਘਣ ਦੀ, ਪਰ ਹਰ ਵਾਰ ਹੀ ਲਾਲੀ ਉਸ ਪਾਸੇ ਨਜ਼ਰ ਘੁਮਾ ਲੈਂਦੀ। ਚਿੜੀਆਂ ਦੀ ਚੀਂ-ਚੀਂ ਦੀ ਚੁਰਬਲ-ਚੁਰਬਲ ਹੋਣ ਲੱਗੀ, ਜਿਸ ਤੋਂ ਪਤਾ ਲੱਗਦਾ ਸੀ ਕਿ ਵੱਡਾ ਤੜਕਾ ਹੋ ਗਿਆ ਹੈ। ਲਾਲੀ ਨੂੰ ਨੀਂਦ ਨਾ ਆਈ ਤੇ ਉਹ ਬੇਚੈਨੀ ਵਿੱਚ ਕਦੇ ਉੱਠ ਪੈਂਦੀ ਤੇ ਕਦੇ ਮੰਜੇ ਤੋਂ ਥੱਲੇ ਉਤਰ ਕੇ ਤੁਰਨ ਲੱਗ ਜਾਂਦੀ। ਆਖਰ ਨੂੰ ਪਿੰਡ ਦੇ ਗੁਰੂ ਘਰ ਵਿੱਚੋਂ ਪਾਠੀ ਨੇ ਫਤਿਹ ਬੁਲਾਈ ਅਤੇ ਸਭ ਨੂੰ ਉੱਠ ਕੇ ਨਾਮ ਸਿਮਰਨ ਦਾ ਹੋਂਕਾ ਦਿੱਤਾ। ਲਾਲੀ ਵੀ ਆਵਾਜ਼ ਦੇ ਨਾਲ ਹੀ ਉੱਠ ਪਈ। ਘੜੇ ਵਿੱਚੋਂ ਪਾਣੀ ਦਾ ਗਲਾਸ ਭਰਿਆ, ਮੂੰਹ ਹੱਥ ਧੋ ਕੇ ਪਸ਼ੂਆਂ ਨੂੰ ਪੱਠੇ ਪਾਉਣ ਲਈ ਚਲੀ ਗਈ। ਚਤਰਾ ਵੀ ਹੌਲੀ-ਹੌਲੀ ਬਚਦਾ ਹੋਇਆ ਅੰਦਰੋਂ ਬਾਹਰ ਆ ਗਿਆ। ਲਾਲੀ ਆਪਣੇ ਕੰਮੀਂ ਲੱਗ ਗਈ, ਪਰ ਚਤਰਾ ਬਚ ਕੇ ਬਾਹਰ ਨਾ ਜਾ ਸਕਿਆ ਅਤੇ ਸਭ ਦੀਆਂ ਨਜ਼ਰਾਂ ਤੋਂ ਬਚਣ ਲਈ ਡਰੰਮੀ ਦੇ ਓਹਲੇ ਆ ਕੇ ਲੁਕ ਗਿਆ। ਲਾਲੀ ਆਪਣਾ ਕੰਮਕਾਰ ਕਰ ਰਹੀ ਸੀ। ਅਚਾਨਕ ਉਸ ਨੂੰ ਕਿਸੇ ਦੀ ਧੀਮੀ ਆਵਾਜ਼ ਕੰਨੀਂ ਪਈ। ਲਾਲੀ ਨੇ ਚੌਂਕ ਕੇ ਹੈਰਾਨੀ ਨਾਲ ਇੱਧਰ-ਉੱਧਰ ਵੇਖਿਆ। ਐਨੇ ਨੂੰ ਇੱਕ ਵਾਰ ਫਿਰ ਤੋਂ ਲਾਲੀ ਨੂੰ ਆਵਾਜ਼ ਆਈ। ਲਾਲੀ ਆਪਣਾ ਕੰਮ ਛੱਡ ਕੇ ਆਸੇ-ਪਾਸੇ ਦੇਖਣ ਲੱਗ ਪਈ। ਤੂੰ ਇੱਥੇ ਕੀ ਕਰ ਰਿਹਾ? ਉਹ ਵੀ ਐਸ ਵੇਲੇ? ਕੰਧ ਦੇ ਕੋਲ ਨੂੰ ਹੈਰਾਨ ਹੁੰਦੀ ਹੋਈ ਲਾਲੀ ਗੁਰੀ ਨੂੰ ਦੇਖ ਕੇ ਕਹਿਣ ਲੱਗੀ। ਲਾਲੀ, ਮੇਰਾ ਵਾਹਲਾ ਜੀ ਕਰਦਾ ਸੀ ਤੇਰੇ ਨਾਲ ਗੱਲ ਕਰਨ ਲਈ, ਮੈਥੋਂ ਰਿਹਾ ਨਾ ਗਿਆ ਤਾਂ ਮੈਂ ਇਸ ਵੇਲੇ ਆ ਗਿਆ। ਮੈਨੂੰ ਮਾਫ਼ ਕਰੀਂ ਲਾਲੀ ਜੀ। ਗੁਰੀ ਨੇ ਲਾਲੀ ਵੱਲ ਦੇਖ ਕੇ ਨੀਵੀਂ ਪਾਉਂਦੇ ਨੇ ਕਿਹਾ। ਗੁਰੀ, ਇਹੋ ਜਿਹੀ ਕਿਹੜੀ ਗੱਲ ਸੀ ਜੋ ਇਸ ਵੇਲੇ ਹੀ ਹੋ ਸਕਦੀ ਸੀ? ਦਿਨ ਵੇਲੇ ਵੀ ਤਾਂ ਕਰ ਸਕਦਾ ਸੀ, ਫਿਰ ਇਸ ਵੇਲੇ ਆਉਣ ਦੀ ਕੀ ਲੋੜ ਸੀ? ਲਾਲੀ ਨੇ ਥੋੜਾ ਗੁੱਸਾ ਦਿਖਾਉਂਦੀ ਨੇ ਕਿਹਾ। ਪਲੀਜ਼ ਲਾਲੀ ਜੀ, ਮੈਨੂੰ ਮਾਫ਼ ਕਰੀਂ, ਪਰ ਸੱਚ ਜਾਣੀਂ ਮੇਰਾ ਦਿਲ ਨਹੀਂ ਲੱਗ ਰਿਹਾ ਸੀ, ਐਸੇ ਲਈ ਹੁਣ ਆਇਆ ਹਾਂ। ਕੰਧ ਤੋਂ ਥੋੜਾ ਉੱਪਰ ਨੂੰ ਹੁੰਦੇ ਗੁਰੀ ਨੇ ਕਿਹਾ। ਹਾਂ, ਜਲਦੀ ਦੱਸ ਗੁਰੀ, ਕੀ ਗੱਲ ਹੈ? ਬੇਬੇ ਜੀ ਉੱਠਣ ਵਾਲੇ ਹੀ ਹੈ, ਤੈਨੂੰ ਪਤਾ ਹੈ ਮੇਰੀ ਜ਼ਿੰਦਗੀ ਦਾ ਤੇ ਮੇਰੇ ਹਾਲਾਤਾਂ ਦਾ। ਜਲਦੀ ਬੋਲ ਗੁਰੀ। ਘਰ ਦੇ ਵਿਹੜੇ ਵੱਲ ਦੇਖਦੀ ਲਾਲੀ ਨੇ ਗੁਰੀ ਨੂੰ ਬੋਲਣ ਲਈ ਕਿਹਾ। ਗੁਰੀ ਨੇ ਆਪਣਾ ਹੱਥ ਕੰਧ ਦੇ ਉੱਪਰ ਦੀ ਲਾਲੀ ਵੱਲ ਕਰਦੇ ਨੇ ਲਾਲੀ ਨੂੰ ਕੁਝ ਫੜਾਉਣ ਦੀ ਕੋਸ਼ਿਸ਼ ਕੀਤੀ।
ਇਹ ਕੀ ਹੈ ਗੁਰੀ? ਲਾਲੀ ਨੇ ਹੈਰਾਨੀ ਨਾਲ ਪੁੱਛਿਆ। ਲਾਲੀ, ਮੇਰੇ ਤੋਂ ਤੇਰੀ ਤਕਲੀਫ ਦੇਖੀ ਨਹੀਂ ਜਾਂਦੀ। ਮੈਂ ਤੇਰੇ ਜ਼ਖਮਾਂ ਲਈ ਮੱਲਮ ਲੈ ਕੇ ਆਇਆ ਹਾਂ। ਮੈਨੂੰ ਪਤਾ ਹੈ ਤੂੰ ਬੋਲ ਕੇ ਤਾਂ ਦੱਸਣਾ ਨਹੀਂ, ਪਰ ਮੈਂ ਜਾਣਦਾ ਹਾਂ ਤੈਨੂੰ ਬਹੁਤ ਤਕਲੀਫ ਹੋ ਰਹੀ ਹੋਣੀ। ਆ ਮੱਲਮ ਲਾ ਲਓ ਲਾਲੀ ਜੀ, ਇਹਦੇ ਨਾਲ ਜ਼ਖਮ ਜਲਦੀ ਹੀ ਠੀਕ ਹੋ ਜਾਣੇ। ਇਹਦੀ ਕੋਈ ਜ਼ਰੂਰਤ ਨਹੀਂ ਗੁਰੀ, ਇਹੋ ਜਿਹੇ ਜ਼ਖਮਾਂ ਦੀ ਹੁਣ ਪੀੜ ਨਹੀਂ ਹੁੰਦੀ ਮੈਨੂੰ। ਪੀੜ ਤਾਂ ਉਹ ਜ਼ਖਮ ਦਿੰਦੇ ਨੇ ਜਿਹੜੇ ਦਿਸਦੇ ਵੀ ਨਹੀਂ ਤੇ ਰਿਸਦੇ ਵੀ ਸਾਰੀ ਉਮਰ ਹੀ ਰਹਿੰਦੇ ਨੇ। ਲਾਲੀ ਆਪਣੀ ਜ਼ਿੰਦਗੀ ਦੇ ਦਰਦਾਂ ਵਿੱਚ ਗੁਆਚਣ ਲੱਗੀ। ਗੁਰੀ ਨੂੰ ਵੀ ਪਤਾ ਸੀ ਕਿ ਲਾਲੀ ਦੀ ਜ਼ਿੰਦਗੀ ਵਿੱਚ ਸੱਚਮੁੱਚ ਹੀ ਬਹੁਤ ਦਰਦ ਹਨ। ਲਾਲੀ ਦੇ ਅੰਦਰ ਦੀ ਪੀੜ ਨੂੰ ਵੀ ਗੁਰੀ ਸਮਝ ਚੁੱਕਿਆ ਸੀ। ਗੁਰੀ ਹੌਲੀ ਜਿਹੇ ਕੰਧ ਦੇ ਉੱਪਰੋਂ ਲੰਘ ਆਇਆ। ਲਾਲੀ ਦੀ ਬਾਂਹ ਨੂੰ ਫੜ ਕੇ ਮੱਲਮ ਲਾਉਣ ਦੀ ਕੋਸ਼ਿਸ਼ ਕਰਨ ਲੱਗਿਆ, ਪਰ ਲਾਲੀ ਨੇ ਆਪਣੀ ਬਾਂਹ ਗੁਰੀ ਦੇ ਹੱਥਾਂ ਵਿੱਚੋਂ ਛੁਡਵਾ ਕੇ ਪਿੱਛੇ ਖਿੱਚ ਲਈ। ਗੁਰੀ ਨੇ ਫਿਰ ਤੋਂ ਲਾਲੀ ਦੀ ਬਾਂਹ ਫੜੀ ਤੇ ਮੱਲਮ ਲਾਉਣ ਲੱਗ ਪਿਆ। ਲਾਲੀ ਦੀਆਂ ਅੱਖਾਂ ਹੰਝੂਆਂ ਨਾਲ ਭਰ ਚੁੱਕੀਆਂ ਸਨ। ਲਾਲੀ, ਮੈਂ ਤੈਨੂੰ ਇਹ ਦੱਸਣ ਲਈ ਵੀ ਆਇਆ ਸੀ ਕਿ ਤੁਸੀਂ ਆਪਣੀ ਮਾਮੀ ਵੀਰੋ ਤੋਂ ਵੀ ਥੋੜਾ ਸੁਚੇਤ ਰਿਹਾ ਕਰੋ। ਲਾਲੀ ਕੁਝ ਨਾ ਬੋਲੀ, ਬਸ ਚੁੱਪਚਾਪ ਹੀ ਖੜੀ ਗੁਰੀ ਵੱਲ ਦੇਖਣ ਲੱਗੀ। ਗੁਰੀ ਲਾਲੀ ਦੇ ਜ਼ਖਮਾਂ ਤੇ ਮੱਲਮ ਲਾ ਰਿਹਾ ਸੀ। ਜਦੋਂ ਕਿਤੇ ਜ਼ਖਮ ਨੂੰ ਮੱਲਮ ਨਾਲ ਪੀੜ ਹੁੰਦੀ ਤੇ ਲਾਲੀ ਪੀੜ ਮਹਿਸੂਸ ਕਰਦੀ, ਤਾਂ ਗੁਰੀ ਲਾਲੀ ਦੀ ਬਾਂਹ ਦੇ ਜ਼ਖਮਾਂ ਨੂੰ ਆਪਣੇ ਮੂੰਹ ਨਾਲ ਫੂਕ ਮਾਰ ਕੇ ਲਾਲੀ ਦੇ ਦਰਦ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦਾ। ਗੁਰੀ ਨੇ ਲਾਲੀ ਦੇ ਜ਼ਖਮਾਂ ਉੱਪਰ ਮੱਲਮ ਲਾ ਦਿੱਤੀ ਸੀ। ਨਾਲ-ਨਾਲ ਗੁਰੀ ਲਾਲੀ ਨੂੰ ਵੀਰੋ ਬਾਰੇ ਵੀ ਥੋੜਾ ਬਹੁਤਾ ਦੱਸ ਰਿਹਾ ਸੀ, ਪਰ ਲਾਲੀ ਬਿਲਕੁਲ ਚੁੱਪਚਾਪ ਖੜੀ ਹੋਈ ਸੀ। ਲਾਲੀ ਦੀਆਂ ਅੱਖਾਂ ਮੂਹਰੇ ਦੋ ਚਿਹਰੇ ਘੁੰਮਣ ਲੱਗੇ ਹੋਏ ਸਨ। ਇੱਕ ਚਿਹਰਾ ਸੀ ਗੁਰੀ ਦਾ ਤੇ ਦੂਜਾ ਮਾਮੀ ਵੀਰੋ ਦਾ। ਇੱਕ ਚਿਹਰਾ ਇਹੋ ਜਿਹਾ ਸੀ ਜਿਸ ਨਾਲ ਲਾਲੀ ਦਾ ਕੋਈ ਖੂਨ ਦਾ ਰਿਸ਼ਤਾ ਨਹੀਂ ਸੀ, ਪਰ ਉਹ ਫਿਰ ਵੀ ਲਾਲੀ ਦੇ ਅੰਦਰ ਦੇ ਦਰਦਾਂ ਨੂੰ ਬਿਨਾਂ ਕੁਝ ਕਹੇ ਹੀ ਸਮਝ ਜਾਂਦਾ ਸੀ, ਤੇ ਦੂਜਾ ਚਿਹਰਾ ਲਾਲੀ ਦੇ ਅੰਦਰ ਦੇ ਜ਼ਖਮਾਂ ਨੂੰ ਹੋਰ ਉਚੇੜ ਕੇ ਖੁਸ਼ ਹੁੰਦਾ ਸੀ। ਦੂਜੇ ਪਾਸੇ ਚਤਰਾ ਵੀ ਓਹਲੇ ਤੋਂ ਖੜਿਆ ਸਭ ਕੁਝ ਦੇਖ ਰਿਹਾ ਸੀ। ਜ਼ਖਮ ਤਨ ਨੂੰ ਮਿਲਦੇ ਤਾਂ ਮੱਲਮ ਲਾ ਲੈਂਦੇ, ਤੂੰ ਤਾਂ ਸਾਡੀ ਰੂਹ ਹੀ ਜ਼ਖਮੀ ਕਰ ਚੱਲਿਆ ਏਂ। ਅਸੀਂ ਹਾਸੇ ਖਰੀਦੇ ਜਾਨ ਗੁਆ ਕੇ ਤੇਰੇ ਲਈ, ਤੂੰ ਪੀੜਾਂ ਨਾਲ ਸਾਡੀ ਬਾਂਹ ਦੇ ਸਾਰੇ ਜ਼ਖਮਾਂ ਉੱਪਰ ਮੱਲਮ ਲਾ ਦਿੱਤੀ ਸੀ।
ਗੁਰੀ ਨੇ ਲਾਲੀ ਦੀ ਝੋਲੀ ਭਰ ਚੱਲਿਆ।
ਲਾਲੀ ਬਸ ਚੁੱਪਚਾਪ ਖੜੀ ਹੋਈ ਗੁਰੀ ਵੱਲ ਦੇਖ ਰਹੀ ਸੀ। ਉਧਰ ਚਤਰੇ ਨੇ ਗੁਰੀ ਤੇ ਲਾਲੀ ਨੂੰ ਦੇਖ ਲਿਆ ਸੀ। ਚਤਰੇ ਲਈ ਇਹ ਸਭ ਕੁਝ ਸਹਿਣ ਕਰਨਾ ਆਸਾਨ ਨਹੀਂ ਸੀ।
ਲਾਲੀ ਤੇ ਗੁਰੀ ਚਤਰੇ ਦੀਆਂ ਅੱਖਾਂ ਸਾਹਮਣੇ ਸਨ। ਚਤਰੇ ਨੂੰ ਲਾਲੀ ਆਪਣੇ ਹੱਥੋਂ ਨਿਕਲਦੀ ਨਜ਼ਰ ਆ ਰਹੀ ਸੀ। ਸਭ ਕੁਝ ਚਤਰੇ ਦੇ ਸਬਰ ਤੋਂ ਬਾਹਰ ਹੋਣ ਲੱਗ ਪਿਆ। ਆਪਣੀਆਂ ਹਥੇਲੀਆਂ ਨੂੰ ਘੁੱਟ ਕੇ ਮੁੱਕੀ ਵੱਟਦੇ ਚਤਰੇ ਨੇ ਕੰਧ ਵਿੱਚ ਮਾਰੀ। ਥੋੜ੍ਹੀ ਜਿਹੀ ਆਵਾਜ਼ ਆਈ। ਗੁਰੀ ਨੇ ਮੱਲਮ ਵਾਲੀ ਸ਼ੀਸ਼ੀ ਲਾਲੀ ਦੇ ਹੱਥ ਉੱਪਰ ਰੱਖਦੇ ਨੇ ਲਾਲੀ ਨੂੰ ਆਪਣਾ ਖਿਆਲ ਰੱਖਣ ਲਈ ਕਿਹਾ। ਲਾਲੀ ਨੇ ਗੁਰੀ ਦਾ ਧੰਨਵਾਦ ਕੀਤਾ ਅਤੇ ਗੁਰੀ ਨੂੰ ਕਾਹਲੀ ਨਾਲ ਜਾਣ ਲਈ ਕਿਹਾ। ਗੁਰੀ ਪਿੱਛੇ ਵੱਲ ਮੁੜਿਆ ਅਤੇ ਕੰਧ ਦੇ ਉੱਪਰੋਂ ਬਾਹਰ ਵੱਲ ਟੱਪ ਗਿਆ। ਲਾਲੀ ਨੇ ਆਸੇ-ਪਾਸੇ ਦੇਖਿਆ। ਗੁਰੀ ਦੀ ਦਿੱਤੀ ਮੱਲਮ ਨੂੰ ਆਪਣੀ ਚੁੰਨੀ ਦੇ ਲੜ ਨਾਲ ਬੰਨ੍ਹ ਲਿਆ ਅਤੇ ਆਪਣੇ ਕੰਮ ਵਿੱਚ ਲੱਗ ਗਈ। ਲਾਲੀ ਨੇ ਅਜੇ ਮੱਝਾਂ ਦੀ ਖੁਰਲੀ ਵਿੱਚੋਂ ਪੱਠੇ ਪਾਉਣ ਲਈ ਟੋਕਰਾ ਚੁੱਕਿਆ ਹੀ ਸੀ ਕਿ ਲਾਲੀ ਨੂੰ ਕਿਸੇ ਨੇ ਪਿੱਛੇ ਤੋਂ ਮੋਢੇ ਉੱਪਰ ਹੱਥ ਰੱਖ ਕੇ ਬੁਲਾਇਆ। ਲਾਲੀ ਇੱਕਦਮ ਪਿੱਛੇ ਵੱਲ ਮੁੜੀ। ਤੂੰ ਇੱਥੇ ਕੀ ਕਰ ਰਿਹਾ ਹੈ? ਤੇਰੀ ਹਿੰਮਤ ਕਿਵੇਂ ਹੋਈ ਮੈਨੂੰ ਛੂਹਣ ਦੀ? ਆਪਣੇ ਮੋਢੇ ਤੋਂ ਚਤਰੇ ਦਾ ਹੱਥ ਝਟਕਾਉਂਦੀ ਲਾਲੀ ਨੇ ਗੁੱਸੇ ਨਾਲ ਕਿਹਾ। ਲਾਲੀ, ਪਲੀਜ਼ ਗੁੱਸਾ ਨਾ ਕਰ। ਮੈਂ ਸਿਰਫ ਤੈਨੂੰ ਆਪਣੇ ਦਿਲ ਦੀ ਗੱਲ ਕਹਿਣ ਲਈ ਆਇਆ ਹਾਂ। ਮੈਂ ਤੈਨੂੰ ਬਹੁਤ ਜ਼ਿਆਦਾ ਪਸੰਦ ਕਰਦਾ ਹਾਂ। ਮੈਂ ਪਹਿਲੇ ਦਿਨ ਤੋਂ ਹੀ ਤੇਰੇ ਵੱਲ ਦੇਖ ਕੇ ਮੋਹਿਤ ਹੋ ਗਿਆ ਸੀ। ਮੈਂ ਤੈਨੂੰ ਬਹੁਤ ਵਾਰ ਕੋਸ਼ਿਸ਼ ਕੀਤੀ ਤੈਨੂੰ ਆਪਣੇ ਦਿਲ ਦੀ ਗੱਲ ਕਹਿਣ ਦੀ, ਪਰ ਕਹਿ ਨਹੀਂ ਸਕਿਆ। ਪਲੀਜ਼ ਲਾਲੀ, ਮੇਰੀ ਮੁਹੱਬਤ ਨੂੰ ਸਵੀਕਾਰ ਕਰ ਲੈ। ਲਾਲੀ ਦੇ ਹੋਰ ਨੇੜੇ ਵੱਲ ਹੁੰਦੇ ਚਤਰੇ ਨੇ ਕਿਹਾ। ਤੂੰ ਰੁਕ ਇੱਥੇ, ਮੈਂ ਮਾਮਾ ਜੀ ਨੂੰ ਬੁਲਾਉਂਦੀ ਹਾਂ। ਉਹਨਾਂ ਨੂੰ ਵੀ ਤਾਂ ਪਤਾ ਲੱਗੇ ਉਹਨਾਂ ਨੇ ਕਿਹੋ ਜਿਹਾ ਸੱਪ ਪਾਲ ਰੱਖਿਆ। ਤੇਰੀ ਅਸਲੀਅਤ ਹੁਣੇ ਹੀ ਮੈਂ ਮਾਮਾ ਜੀ ਨੂੰ ਦੱਸਦੀ ਹਾਂ। ਚਤਰੇ ਨੂੰ ਗੁੱਸੇ ਨਾਲ ਦੇਖਦੀ ਹੋਈ ਲਾਲੀ ਚਤਰੇ ਨੂੰ ਡਰਾਉਣ ਦੇ ਇਰਾਦੇ ਨਾਲ ਕਹਿਣ ਲੱਗੀ। ਲਾਲੀ, ਤੂੰ ਸਮਝਦੀ ਕਿਉਂ ਨਹੀਂ? ਮੈਂ ਤੈਨੂੰ ਕਿਹਾ ਨਾ ਮੈਂ ਤੈਨੂੰ ਪਿਆਰ ਕਰਦਾ ਹਾਂ, ਫਿਰ ਤੂੰ ਵੀ ਕਰ। ਚੱਲ ਆਪਾਂ ਐਂ ਕਰਦੇ ਹਾਂ, ਮੈਂ ਤੈਨੂੰ ਇੱਥੋਂ ਕਿਤੇ ਦੂਰ ਲੈ ਚੱਲਦਾ, ਜਿੱਥੇ ਸਿਰਫ ਤੂੰ ਤੇ ਮੈਂ ਹੀ ਹੋਵਾਂਗੇ। ਨਾ ਤੈਨੂੰ ਪਸ਼ੂਆਂ ਵਾਂਗ ਘਰ ਦਾ ਕੰਮ ਕਰਨਾ ਪਵੇਗਾ, ਨਾ ਹੀ ਤੈਨੂੰ ਆਪਣੀ ਮਾਮੀ ਵੀਰੋ ਦੀਆਂ ਝਿੜਕਾਂ ਖਾਣੀਆਂ ਪੈਣਗੀਆਂ। ਲਾਲੀ ਦਾ ਹੱਥ ਫੜਦੇ ਚਤਰੇ ਨੇ ਲਾਲੀ ਦੀਆਂ ਅੱਖਾਂ ਵਿੱਚ ਦੇਖਦੇ ਨੇ ਕਿਹਾ। ਤੂੰ ਇਹ ਸਭ ਕੁਝ ਸੋਚ ਵੀ ਕਿਵੇਂ ਲਿਆ ਕਿ ਮੈਂ ਇਹੋ ਜਿਹੀ ਹਰਕਤ ਕਰਾਂਗੀ? ਮੈਂ ਕੋਈ ਖੰਡ ਦੀ ਪੁੜੀ ਨਹੀਂ ਜਿਹਨੂੰ ਤੂੰ ਤਲੀ ਤੇ ਰੱਖ ਕੇ ਚੱਟ ਲਵੇਂਗਾ। ਜ਼ਹਿਰ ਆ ਮੈਂ। ਚਤਰੇ ਤੋਂ ਆਪਣਾ ਹੱਥ ਛੁਡਾਉਂਦੀ ਲਾਲੀ ਨੇ ਚਤਰੇ ਵੱਲ ਘੂਰੀ ਵੱਟਦੀ ਨੇ ਕਿਹਾ। ਤੇਰੀ ਐਸੀ ਅਦਾ ਤੇ ਤਾਂ ਮੈਂ ਫਿਦਾ ਹੋਇਆ ਫਿਰਦਾ ਹਾਂ ਮੇਰੀ ਜਾਨ। ਨਾਲੇ ਇੱਕ ਗੱਲ ਹੋਰ, ਜਿਹੜੇ ਯਾਰ ਨੂੰ ਤੂੰ ਰਾਤਾਂ ਨੂੰ ਮਿਲਦੀ ਫਿਰਦੀ ਐ, ਮੇਰੇ ਪੈਰਾਂ ਦੀ ਜੁੱਤੀ ਵਰਗੇ ਵੀ ਨਹੀਂ। ਨਾਲੇ ਇੱਕ ਗੱਲ ਯਾਦ ਰੱਖੀਂ, ਤੈਨੂੰ ਹਾਸਲ ਕਰਨ ਲਈ ਮੈਂ ਕਿਸੇ ਵੀ ਹੱਦ ਤੱਕ ਜਾ ਸਕਦਾ। ਜਿਹੜਾ ਮੇਰੇ ਰਾਹ ਵਿੱਚ ਆਇਆ ਉਹਦਾ ਹਸ਼ਰ ਬਹੁਤ ਮਾੜਾ ਹੋਣ ਵਾਲਾ ਹੈ, ਫਿਰ ਚਾਹੇ ਉਹ ਤੇਰਾ ਯਾਰ ਹੋਵੇ ਜਾਂ ਤੇਰਾ ਮਾਮਾ। ਤੇਰੇ ਹੱਥਾਂ ਤੇ ਜੇ ਵਿਆਹ ਵਾਲੀ ਮਹਿੰਦੀ ਲੱਗੂ ਤਾਂ ਸਿਰਫ ਮੇਰੇ ਨਾਮ ਦੀ ਲੱਗਣੀ, ਕਿਸੇ ਹੋਰ ਦੇ ਨਾਮ ਦੀ ਨਹੀਂ। ਲਾਲੀ ਦਾ ਹੱਥ ਫੜਦੇ ਚਤਰੇ ਨੇ ਕਿਹਾ।
ਮੇਰੇ ਹੱਥਾਂ ਤੇ ਮਹਿੰਦੀ ਜਦੋਂ ਲੱਗਣੀ ਉਦੋਂ ਹੀ ਲੱਗਣੀ, ਪਰ ਮੇਰੇ ਹੱਥੋਂ ਤੇਰਾ ਖੂਨ ਹੁਣੇ ਹੀ ਹੋਵੇਗਾ। ਤੂੰ ਰੁਕ, ਮੈਂ ਦੱਸਦੀ ਹਾਂ ਤੈਨੂੰ ਮੈਂ ਕੌਣ ਆ। ਤੂੰ ਸਮਝਦਾ ਕੀ ਹੈ ਆਪਣੇ ਆਪ ਨੂੰ? ਤੈਨੂੰ ਲੱਗਦਾ ਹੈ ਵੀ ਮੈਂ ਮਾਮੀ ਵੀਰੋ ਵਰਗੀ ਆ, ਜਿਹੜੀ ਤੇਰੀਆਂ ਗੱਲਾਂ ਵਿੱਚ ਆ ਜਾਵਾਂਗੀ? ਕੋਲ ਪਿਆ ਇੱਟ ਦਾ ਰੋੜਾ ਚੁੱਕ ਕੇ ਚਤਰੇ ਦੇ ਮੱਥੇ ਵਿੱਚ ਮਾਰਨ ਦੀ ਕੋਸ਼ਿਸ਼ ਕਰਨ ਲੱਗੀ ਲਾਲੀ ਨੇ ਕਿਹਾ, ਰੁਕ ਜਾ ਰੁਕ ਜਾ, ਮੈਂ ਚੱਲਿਆ ਜਾਨਾ। ਲਾਲੀ ਦੇ ਵਾਰ ਨੂੰ ਰੋਕਦੇ ਚਤਰੇ ਨੇ ਕਾਹਲੀ ਨਾਲ ਕੰਧ ਵੱਲ ਆਪਣੇ ਕਦਮ ਵਧਾਏ। ਪਰ ਤੂੰ ਇੱਕ ਗੱਲ ਯਾਦ ਰੱਖੀ ਲਾਲੀ, ਮੈਂ ਤੈਨੂੰ ਤੇ ਗੁਰੀ ਨੂੰ ਕਦੇ ਵੀ ਇੱਕ ਨਹੀਂ ਹੋਣ ਦੇਵਾਂਗਾ। ਤੂੰ ਸਿਰਫ ਮੇਰੀ ਹੈ ਤੇ ਮੇਰੀ ਹੀ ਰਹੇਂਗੀ। ਕੰਧ ਟੱਪਦੇ ਚਤਰੇ ਨੇ ਲਾਲੀ ਵੱਲ ਪਿੱਛੇ ਮੁੜ ਕੇ ਦੇਖਦੇ ਹੋਏ ਨੇ ਕਿਹਾ। ਲਾਲੀ ਉੱਥੇ ਹੀ ਭੂੰਜੇ ਬੈਠ ਗਈ। ਅੱਖਾਂ ਹੰਝੂਆਂ ਨਾਲ ਭਰ ਆਈਆਂ। ਆਪਣੇ ਮਾਂ-ਬਾਪ ਨੂੰ ਯਾਦ ਕਰਦੀ ਲਾਲੀ ਰੋਣ ਲੱਗ ਪਈ। ਚਤਰਾ ਗੁੱਸੇ ਵਿੱਚ ਸੀ। ਉਸ ਨੂੰ ਲਾਲੀ ਆਪਣੇ ਹੱਥੋਂ ਨਿਕਲ ਗਈ ਜਾਪਣ ਲੱਗੀ ਸੀ। ਮਨ ਵਿੱਚ ਲਾਲੀ ਨੂੰ ਗਾਲਾਂ ਕੱਢਦਾ ਹੋਇਆ ਸਿੱਧਾ ਉੱਥੇ ਜਾ ਪਹੁੰਚਿਆ ਜਿੱਥੇ ਵੀਰੋ ਤੇ ਗੁੱਲੀ ਸਨ। ਗੁੱਲੀ ਸਾਰੀ ਰਾਤ ਵੀਰੋ ਦੇ ਜਿਸਮ ਦਾ ਨਿੱਘ ਮਾਣਦਾ ਰਿਹਾ। ਚਤਰੇ ਨੇ ਜਾ ਕੇ ਗੁੱਲੀ ਨੂੰ ਆਵਾਜ਼ ਲਾਈ। ਚਤਰੇ ਦੀ ਆਵਾਜ਼ ਸੁਣਦੇ ਹੀ ਗੁੱਲੀ ਨੇ ਫਟਾਫਟ ਆਪਣੇ ਕੱਪੜੇ ਪਾਏ ਤੇ ਵੀਰੋ ਨੂੰ ਉਸੇ ਤਰ੍ਹਾਂ ਹੀ ਛੱਡ ਕੇ ਬਾਹਰ ਆ ਗਿਆ। ਚਤਰੇ ਨੂੰ ਗੁੱਸੇ ਵਿੱਚ ਦੇਖ ਕੇ ਗੁੱਲੀ ਨੇ ਦੂਰੋਂ ਹੀ ਪੁੱਛ ਲਿਆ ਕਿ ਕੀ ਹੋਇਆ ਚਤਰਿਆ, ਸਵੇਰੇ ਸਵੇਰੇ ਕਿਹੜਾ ਸੱਪ ਡੰਗ ਗਿਆ ਓਏ, ਬੜਾ ਲਾਲ ਪੀਲਾ ਹੋਇਆ ਬੈਠਾ। ਓਏ ਬੋਲ ਯਾਰਾ। ਚਤਰਾ ਕੁਝ ਨਾ ਬੋਲਿਆ।
ਕੁਝ ਤਾਂ ਬੋਲ।
ਤੇਰੇ ਮੂੰਹ ਤੇ ਇਹ ਖਾਮੋਸ਼ੀ ਚੰਗੀ ਨਹੀਂ ਲੱਗਦੀ। ਵੈਸੇ ਵੀ ਤੇਰੇ ਤਾਂ ਦੋਨੇ ਹੱਥਾਂ ਵਿੱਚ ਲੱਡੂ ਨੇ, ਫਿਰ ਮੂੰਹ ਕਿਉਂ ਲਮਕਾਈ ਬੈਠਾ? ਯਾਰ ਇੱਕ ਗੱਲ ਕਹਾਂ, ਗੁੱਸਾ ਨਾ ਕਰੀਂ। ਯਾਰ ਵੀਰੋ ਰੰਨ ਬੜੀ ਅੱਤ ਚੀਜ਼ ਹੈ। ਯਾਰ ਮੈਨੂੰ ਤਾਂ ਇਹਦੇ ਵਰਗਾ ਸਵਾਦ ਅੱਜ ਤੱਕ ਕਿਸੇ ਰੰਨ ਚੋਂ ਨਹੀਂ ਮਿਲਿਆ। ਕਰਮਾਂ ਵਾਲਾ ਹੈ ਤੂੰ ਚਤਰਿਆ, ਜਿਹੜੀ ਤੈਨੂੰ ਵੀਰੋ ਵਰਗੀ ਨਾਰ ਮਿਲੀ। ਆਪਣੀ ਹਵਸ ਦੀ ਰਾਤ ਦੇ ਖਿਆਲਾਂ ਵਿੱਚ ਖੋਇਆ ਗੁੱਲੀ ਚਤਰੇ ਅੱਗੇ ਵੀਰੋ ਦੀਆਂ ਤਾਰੀਫਾਂ ਦੇ ਪੁੱਲ ਬੰਨ੍ਹ ਰਿਹਾ ਸੀ। ਚਤਰਾ ਹਾਲੇ ਵੀ ਚੁੱਪਚਾਪ ਹੀ ਬੈਠਾ ਹੋਇਆ ਸੀ। ਇੰਨੇ ਨੂੰ ਕੰਧ ਨੂੰ ਹੱਥ ਪਾਉਂਦੀ ਹੋਈ ਵੀਰੋ ਵੀ ਨਗਨ ਹਾਲਤ ਵਿੱਚ ਹੀ ਬਾਹਰ ਆਉਣ ਲੱਗੀ। ਜਿਵੇਂ ਹੀ ਵੀਰੋ ਦੇ ਪੈਰਾਂ ਦਾ ਖੜਕਾ ਹੋਇਆ, ਚਤਰਾ ਤੇ ਗੁੱਲੀ ਤੇਜ਼ੀ ਨਾਲ ਪਿੱਛੇ ਮੁੜ ਕੇ ਵੀਰੋ ਵੱਲ ਦੇਖਣ ਲੱਗੇ। ਵੀਰੋ ਹਾਲੇ ਵੀ ਨਸ਼ੇ ਤੇ ਨੀਂਦ ਵਿੱਚ ਹੀ ਸੀ। ਵੀਰੋ ਨੇ ਇੱਕ ਹੱਥ ਨਾਲ ਆਪਣਾ ਸਿਰ ਫੜ ਰੱਖਿਆ ਸੀ ਤੇ ਦੂਜਾ ਹੱਥ ਕੰਧ ਨੂੰ ਪਾ ਕੇ ਖੜੀ ਹੋਈ ਅੱਧ ਖੁੱਲੀਆਂ ਅੱਖਾਂ ਨਾਲ ਚਤਰੇ ਵੱਲ ਦੇਖ ਰਹੀ ਸੀ। ਵੀਰੋ ਨੂੰ ਇਸ ਹਾਲਤ ਨੂੰ ਦੇਖ ਕੇ ਚਤਰੇ ਨੇ ਗੁੱਲੀ ਵੱਲ ਦੇਖਿਆ। ਗੁੱਸੇ ਨਾਲ ਗੁੱਲੀ ਨੂੰ ਘੂਰਨ ਲੱਗਿਆ।
ਗੁੱਲੀ ਨੇ ਚਤਰੇ ਦਾ ਗੁੱਸਾ ਮਹਿਸੂਸ ਕੀਤਾ ਤੇ ਨੀਵੀਂ ਪਾ ਲਈ। ਚਤਰਾ ਬਿਨਾਂ ਕੁਝ ਬੋਲੇ ਹੀ ਗੁੱਲੀ ਵੱਲ ਘੂਰਦਾ ਖੜ੍ਹਾ ਹੋਇਆ ਤੇ ਵੀਰੋ ਨੂੰ ਫੜ ਕੇ ਅੰਦਰ ਲੈ ਗਿਆ। ਚਤਰੇ ਨੇ ਵੀਰੋ ਦੇ ਜਿਸਮ ਨੂੰ ਆਪਣੇ ਗਲ ਵਿੱਚ ਪਾਏ ਪਰਨੇ ਨਾਲ ਸਾਫ਼ ਕੀਤਾ, ਫਿਰ ਵੀਰੋ ਨੂੰ ਕੱਪੜੇ ਪਾਏ। ਗੁੱਲੀ ਨੂੰ ਪਾਣੀ ਲਿਆਉਣ ਲਈ ਆਵਾਜ਼ ਲਾਈ। ਵੀਰੋ ਹਾਲੇ ਵੀ ਪੂਰੀ ਸੁਰਤ ਵਿੱਚ ਨਹੀਂ ਸੀ। ਉਹ ਹਾਲੇ ਵੀ ਥੋੜ੍ਹੀ-ਥੋੜ੍ਹੀ ਨੀਂਦ ਵਿੱਚ ਹੀ ਸੀ। ਗੁੱਲੀ ਨੇ ਚਤਰੇ ਨੂੰ ਪਾਣੀ ਲਿਆ ਕੇ ਦਿੱਤਾ। ਚਤਰੇ ਨੇ ਪਾਣੀ ਨਾਲ ਵੀਰੋ ਦਾ ਚਿਹਰਾ ਸਾਫ਼ ਕੀਤਾ। ਇੱਕ ਗਲਾਸ ਚਤਰੇ ਨੇ ਵੀਰੋ ਦੇ ਮੂੰਹ ਨੂੰ ਲਾ ਦਿੱਤਾ। ਵੀਰੋ ਪਾਣੀ ਪੀ ਕੇ ਫਿਰ ਤੋਂ ਚਤਰੇ ਦੀਆਂ ਬਾਹਾਂ ਵਿੱਚ ਸਿਮਟ ਗਈ। ਚਤਰੇ ਨੇ ਵੀਰੋ ਨੂੰ ਉਠਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਵੀਰੋ ਚਤਰੇ ਨਾਲ ਲਿਪਟ ਗਈ। ਚਤਰੇ ਨੇ ਵੀਰੋ ਨੂੰ ਮੰਜੇ ਤੇ ਵੀ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਵੀਰੋ ਨੇ ਚਤਰੇ ਨੂੰ ਛੱਡਿਆ ਹੀ ਨਹੀਂ। ਚਤਰਾ ਤਾਂ ਲਾਲੀ ਤੇ ਗੁਰੀ ਨੂੰ ਦੇਖ ਕੇ ਹੀ ਬੇਚੈਨ ਹੋਇਆ ਪਿਆ ਸੀ। ਵੀਰੋ ਨੂੰ ਸੰਭਾਲਣਾ ਵੀ ਮੁਸ਼ਕਿਲ ਲੱਗ ਰਿਹਾ ਸੀ। ਚਤਰੇ ਨੇ ਫਿਰ ਤੋਂ ਗੁੱਲੀ ਨਾਲ ਗੁੱਸੇ ਵੱਲ ਦੇਖਿਆ। ਗੁੱਲੀ ਨੇ ਨੀਵੀਂ ਪਾ ਲਈ ਤੇ ਚੁੱਪਚਾਪ ਹੀ ਬਾਹਰ ਆ ਗਿਆ। ਕੁਝ ਦੇਰ ਬਾਅਦ ਵਾਪਿਸ ਆਇਆ ਤਾਂ ਗੁੱਲੀ ਦੇ ਹੱਥ ਵਿੱਚ ਇੱਕ ਸਰਿੰਜ ਸੀ। ਵੀਰੋ ਹਾਲੇ ਚਤਰੇ ਦੀਆਂ ਬਾਹਾਂ ਵਿੱਚ ਹੀ ਸੀ। ਗੁੱਲੀ ਦੇ ਹੱਥ ਵਿੱਚ ਸਰਿੰਜ ਦੇਖ ਕੇ ਚਤਰੇ ਨੇ ਹੌਲੀ ਜਿਹੇ ਕਿਹਾ ਕਿ ਤੂੰ ਇਹ ਕੀ ਕਰ ਰਿਹਾ ਹੈ? ਗੁੱਲੀ ਨੇ ਚਤਰੇ ਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ ਤੇ ਵੀਰੋ ਦੀ ਬਾਂਹ ਵਿੱਚ ਟੀਕਾ ਲਾ ਦਿੱਤਾ ਤੇ ਚੁੱਪਚਾਪ ਹੀ ਬਾਹਰ ਆ ਗਿਆ। ਦਸ ਕੁ ਮਿੰਟ ਬਾਅਦ ਵੀਰੋ ਨੂੰ ਵੀ ਸੁਰਤ ਆਉਣ ਲੱਗ ਪਈ। ਚਤਰਾ ਹਾਲੇ ਵੀ ਲਾਲੀ ਬਾਰੇ ਹੀ ਸੋਚ ਰਿਹਾ ਸੀ। ਵੀਰੋ ਨੂੰ ਥੋੜ੍ਹੀ ਜਿਹੀ ਸੁਰਤ ਆਈ ਤਾਂ ਉਹ ਠੀਕ ਹੋ ਕੇ ਬੈਠਣ ਦੀ ਕੋਸ਼ਿਸ਼ ਕਰਨ ਲੱਗੀ। ਚਤਰੇ ਨੇ ਵੀਰੋ ਨੂੰ ਮੰਜੀ ਤੇ ਹੀ ਲੰਮੀ ਪਾ ਦਿੱਤਾ। ਵੀਰੋ ਨੂੰ ਆਰਾਮ ਕਰਨ ਲਈ ਕਹਿ ਕੇ ਚਤਰਾ ਬਾਹਰ ਗੁੱਲੀ ਕੋਲ ਆ ਕੇ ਬੈਠ ਗਿਆ। ਹੌਲੀ-ਹੌਲੀ ਚਤਰੇ ਨੇ ਗੁੱਲੀ ਨੂੰ ਸਾਰੀ ਗੱਲ ਦੱਸ ਦਿੱਤੀ। ਬਾਈ, ਮੈਨੂੰ ਲੱਗਦਾ ਹੈ ਆਪਾਂ ਨੂੰ ਪਹਿਲਾਂ ਉਸ ਗੁਰੀ ਨੂੰ ਰਸਤੇ ਵਿੱਚੋਂ ਹਟਾਉਣਾ ਪੈਣਾ ਹੈ, ਉਹ ਵੀ ਬੜੀ ਜਲਦੀ। ਗੁੱਲੀ ਨੇ ਚਤਰੇ ਦੇ ਲਮਕਦੇ ਮੂੰਹ ਵੱਲ ਦੇਖਦੇ ਨੇ ਕਿਹਾ। ਕੁਝ ਚਿਰ ਚੁੱਪ ਰਹਿਣ ਤੋਂ ਬਾਅਦ ਚਤਰਾ ਬੋਲਿਆ, ਉਹਦਾ ਮੇਰੇ ਸਾਲੇ ਦਾ ਇਹੋ ਜਿਹਾ ਹੱਲ ਕੱਢਣਾ ਪੈਣਾ ਹੈ ਜਿਹੜਾ ਉਹ ਕਦੇ ਵੀ ਕਿਸੇ ਦੇ ਰਸਤੇ ਵਿੱਚ ਆਉਣ ਜੋਗਾ ਨਾ ਰਹੇ। ਪਰ ਸਭ ਕੁਝ ਬੜਾ ਸੰਭਲ ਕੇ ਕਰਨਾ ਪੈਣਾ ਹੈ। ਪਰ ਕਰੀਏ ਤਾਂ ਕੀ ਕਰੀਏ? ਚਤਰੇ ਨੇ ਸੋਚਦੇ ਹੋਏ ਨੇ ਕਿਹਾ। ਬਾਈ, ਆਪਾਂ ਇਉਂ ਕਰਦੇ ਹਾਂ ਕਿ ਜਦੋਂ ਕੱਲ੍ਹ ਨੂੰ ਲਾਲੀ ਨੂੰ ਮਿਲਣ ਲਈ ਆਵੇਗਾ, ਆਪਾਂ ਉਹਨੂੰ ਰਸਤੇ ਵਿੱਚੋਂ ਹੀ ਚੱਕ ਲਾਂਗੇ। ਨਾਲੇ ਰਾਤ ਦਾ ਵੇਲਾ ਹੋਣਾ ਹੈ, ਕੋਈ ਜਾਗਦਾ ਵੀ ਨਹੀਂ ਹੋਣਾ ਉਸ ਵੇਲੇ, ਕਿਸੇ ਨੂੰ ਕੁਝ ਪਤਾ ਵੀ ਨਹੀਂ ਲੱਗਣਾ, ਗੁੱਲੀ ਨੇ ਕਿਹਾ। ਚਤਰਾ ਇੱਕਦਮ ਖੜਾ ਹੋਇਆ ਤੇ ਵੀਰੋ ਦੇ ਕੋਲ ਆ ਗਿਆ। ਹੁਣ ਸਿਹਤ ਕਿਵੇਂ ਹੈ ਮੇਰੀ ਜਾਨ ਦੀ? ਚਤਰੇ ਨੇ ਵੀਰੋ ਦੇ ਮੰਜੇ ਉੱਪਰ ਬੈਠਦੇ ਹੋਏ ਨੇ ਕਿਹਾ।
ਯਾਰ, ਕੱਲਾ ਕੱਲਾ ਅੰਗ ਦਰਦ ਕਰ ਰਿਹਾ ਹੈ, ਸਿਰ ਵੀ ਦੁਖੀ ਜਾ ਰਿਹਾ ਹੈ, ਥਕਾਨ ਵੀ ਮਹਿਸੂਸ ਹੋ ਰਹੀ ਹੈ। ਪਤਾ ਨਹੀਂ ਕਿਉਂ ਹਾਲੇ ਵੀ ਨੀਂਦ ਹੀ ਆ ਰਹੀ ਹੈ ਮੈਨੂੰ, ਵੀਰੋ ਨੇ ਆਪਣਾ ਸਿਰ ਫੜਦੀ ਨੇ ਕਿਹਾ। ਕੁਝ ਚਿਰ ਹੋਰ ਆਰਾਮ ਕਰ ਲੈ, ਮੈਂ ਗੁੱਲੀ ਨੂੰ ਭੇਜਿਆ ਰੋਟੀ ਲਿਆਉਣ ਲਈ। ਨਾਲੇ ਮੈਂ ਇਹ ਸੋਚਦਾ ਸੀ ਕਿ ਹੁਣ ਤਿੰਨ ਚਾਰ ਦਿਨ ਹੋ ਗਏ ਨੇ, ਹੁਣ ਤੈਨੂੰ ਘਰ ਚਲੀ ਜਾ। ਜ਼ਿਆਦਾ ਦਿਨ ਇੱਥੇ ਰੁਕਣਾ ਠੀਕ ਨਹੀਂ ਹੈ। ਮੈਂ ਰਾਤ ਨੂੰ ਮਿਲਣ ਲਈ ਆ ਜਾਇਆ ਕਰੂੰਗਾ, ਚਤਰੇ ਨੇ ਵੀਰੋ ਦੇ ਹੱਥ ਤੇ ਹੱਥ ਰੱਖਦੇ ਨੇ ਕਿਹਾ। ਕਿਉਂ, ਕੀ ਗੱਲ ਹੋ ਗਈ ਚਤਰਿਆ? ਮਨ ਭਰ ਗਿਆ ਮੇਰੇ ਤੋਂ ਦੋ ਦਿਨਾਂ 'ਚ? ਵੀਰੋ ਨੇ ਚਤਰੇ ਵੱਲ ਵੇਖਦੀ ਨੇ ਕਿਹਾ। ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਮੈਂ ਤਾਂ ਬਸ ਇਹ ਕਹਿ ਰਿਹਾ ਸੀ ਕਿ ਤੈਨੂੰ ਘਰੋਂ ਆਈ ਨੂੰ ਤਿੰਨ ਚਾਰ ਦਿਨ ਹੋ ਗਏ ਨੇ, ਘਰ ਵਾਲੇ ਫਿਕਰ ਕਰਦੇ ਹੋਣਗੇ। ਨਾਲੇ ਤੂੰ ਉਸ ਲਾਲੀ ਦੀ ਫਿਕਰ ਨਾ ਕਰ ਹੁਣ, ਉਸ ਨੂੰ ਚੁੱਪ ਕਰਾਉਣ ਦਾ ਰਾਹ ਲੱਭ ਲਿਆ ਹੈ ਮੈਂ। ਤੂੰ ਹੁਣ ਬੇਫਿਕਰ ਹੋ ਕੇ ਘਰ ਜਾ, ਚਤਰੇ ਨੇ ਵੀਰੋ ਵੱਲ ਦੇਖਦੇ ਨੇ ਕਿਹਾ। ਕੀ ਹੱਲ ਲੱਭ ਲਿਆ ਤੂੰ ਲਾਲੀ ਦਾ, ਮੈਨੂੰ ਵੀ ਤਾਂ ਦੱਸ, ਚਤਰੇ ਦੀਆਂ ਅੱਖਾਂ ਵਿੱਚ ਅੱਖਾਂ ਪਾਉਂਦੀ ਵੀਰੋ ਨੇ ਕਿਹਾ। ਤੂੰ ਇੰਨੀ ਫਿਕਰ ਕਿਉਂ ਕਰਦੀ ਹੈ ਮੇਰੀ ਜਾਨ? ਤੂੰ ਬੇਫਿਕਰ ਹੋ ਕੇ ਘਰ ਜਾ, ਮੈਂ ਰਾਤ ਨੂੰ ਸਾਰੀ ਗੱਲ ਦੱਸ ਦੂੰ ਤੈਨੂੰ। ਹੁਣ ਉਹ ਤੈਨੂੰ ਕੁਝ ਨਹੀਂ ਕਹਿੰਦੀ, ਚਤਰੇ ਨੇ ਵੀਰੋ ਨੂੰ ਦਿਲਾਸਾ ਦਿੰਦੇ ਨੇ ਕਿਹਾ। ਨਾ, ਮੈਂ ਨਹੀਂ ਜਾਣਾ ਘਰ, ਮੈਂ ਤੇਰੇ ਕੋਲ ਹੀ ਰਹਿਣਾ ਹੈ। ਮੈਨੂੰ ਪਤਾ ਹੈ ਉੱਥੇ ਉਹ ਲਾਲੀ ਆਪਾਂ ਨੂੰ ਮਿਲਣ ਨਹੀਂ ਦਿੰਦੀ, ਚਤਰੇ ਦੀ ਬਾਂਹ ਨਾਲ ਆਪਣੇ ਸਿਰ ਲਾਉਂਦੀ ਵੀਰੋ ਨੇ ਕਿਹਾ। ਚਤਰੇ ਦੇ ਮਨ ਵਿੱਚ ਕੀ ਚੱਲ ਰਿਹਾ ਸੀ ਇਹ ਤਾਂ ਸਿਰਫ ਚਤਰਾ ਹੀ ਜਾਣਦਾ ਸੀ। ਪਰ ਚਤਰੇ ਨੇ ਵੀਰੋ ਦੇ ਲੱਖ ਮਨਾ ਕਰਨ ਦੇ ਬਾਵਜੂਦ ਵੀ ਵੀਰੋ ਨੂੰ ਉਹਦੇ ਘਰ ਜਾਣ ਲਈ ਮਨਾ ਹੀ ਲਿਆ। ਉਧਰ ਦੂਜੇ ਪਾਸੇ ਲਾਲੀ ਨੂੰ ਵਾਰ-ਵਾਰ ਚਤਰੇ ਦਾ ਆਉਣਾ ਤੇ ਉਹਦੀਆਂ ਧਮਕੀ ਭਰੀਆਂ ਗੱਲਾਂ ਚੇਤੇ ਆ ਰਹੀਆਂ ਸਨ। ਲਾਲੀ ਇਹ ਸੋਚਣ ਵਿੱਚ ਲੱਗੀ ਹੋਈ ਸੀ ਕਿ ਚਤਰਾ ਅੰਦਰੋਂ ਕਿਵੇਂ ਆਇਆ ਸੀ। ਲਾਲੀ ਨੇ ਦੋ ਤਿੰਨ ਵਾਰ ਆਪਣੀ ਨਾਨੀ ਨੂੰ ਸਾਰੀ ਗੱਲ ਦੱਸਣੀ ਵੀ ਚਾਹੀ, ਪਰ ਲਾਲੀ ਦਾ ਹੌਸਲਾ ਜਿਹਾ ਹੀ ਨਾ ਪਿਆ। ਚੀਖਾਂ ਦੱਬੀਆਂ ਹੀ ਰਹਿ ਗਈਆਂ ਮੁਹੱਬਤਾਂ ਦੀਆਂ ਕਬਰਾਂ ਅੰਦਰ। ਜਿਸਮਾਂ ਦਾ ਧਾਗਾ ਧਾਗਾ ਹੋ ਗਿਆ ਰੂਹਾਂ ਦੇ ਸਭ।
ਦੁਪਹਿਰ ਤੱਕ ਲਾਲੀ ਉਵੇਂ ਹੀ ਆਪਣੇ ਆਪ ਨਾਲ ਉਲਝੀ ਫਿਰਦੀ ਰਹੀ। ਦੁਪਹਿਰ ਨੂੰ ਲਾਲੀ ਕੰਮ-ਕਾਰ ਨਿਬੇੜ ਕੇ ਕੁਝ ਦੇਰ ਆਰਾਮ ਕਰਨ ਲਈ ਮੰਜੇ ਤੇ ਪੈ ਗਈ। ਇੰਨੇ ਨੂੰ ਲਾਲੀ ਨੂੰ ਵਿਹੜੇ ਵਿੱਚ ਕਿਸੇ ਦੀ ਪੈੜ ਚਾਲ ਸੁਣਾਈ ਦਿੱਤੀ। ਲਾਲੀ ਨੇ ਦੇਖਿਆ ਤਾਂ ਵੀਰੋ ਤੁਰੀ ਆ ਰਹੀ ਸੀ ਤੇ ਨਾਲ ਇੱਕ ਔਰਤ ਤੇ ਇੱਕ ਮਰਦ ਵੀ ਸਨ, ਜੋ ਕਿ ਵੀਰੋ ਦੇ ਪੇਕੇ ਪਿੰਡੋਂ ਉਹਦੀ ਚਾਚੀ ਤੇ ਚਾਚਾ ਲੱਗਦੇ ਸਨ। ਲਾਲੀ ਵੀਰੋ ਨੂੰ ਦੇਖ ਖੜ੍ਹੀ ਹੋ ਗਈ ਅਤੇ ਆਪਣੀ ਨਾਨੀ ਨੂੰ ਆਵਾਜ਼ ਦੇ ਦਿੱਤੀ। ਲਾਲੀ ਵੱਲ ਕੋਝੀਆਂ ਨਜ਼ਰਾਂ ਨਾਲ ਵੇਖਦੀ ਵੀਰੋ ਲਾਲੀ ਦੇ ਕੋਲ ਦੀ ਅੰਦਰ ਲੰਘ ਗਈ।
ਬਿਸ਼ਨ ਕੌਰ ਨੂੰ ਉਸ ਮਰਦ ਤੇ ਔਰਤ ਨੇ ਗੁੱਸੇ ਜਿਹੇ ਨਾਲ ਨਮਸਕਾਰ ਕੀਤੀ ਤੇ ਆਪਣੀ ਹੈਂਕੜ ਦਿਖਾਉਂਦੇ ਹੋਏ ਵੀਰੋ ਦੇ ਡਾਹੇ ਮੰਜੇ ਤੇ ਜਾ ਕੇ ਬਹਿ ਗਏ। ਲਾਲੀ ਉਹਨਾਂ ਲਈ ਪਾਣੀ ਲੈ ਆਈ, ਪਰ ਕਿਸੇ ਨੇ ਵੀ ਲਾਲੀ ਦੇ ਹੱਥੋਂ ਪਾਣੀ ਦਾ ਗਲਾਸ ਨਹੀਂ ਫੜਿਆ। ਇੰਨੇ ਨੂੰ ਚਤਰਾ ਵੀ ਆ ਗਿਆ। ਗੱਲਬਾਤ ਦਾ ਸਿਲਸਿਲਾ ਸ਼ੁਰੂ ਹੋਇਆ ਤਾਂ ਵੀਰੋ ਨੇ ਸਾਰਾ ਦੋਸ਼ ਲਾਲੀ ਦੇ ਸਿਰ ਮੜ੍ਹ ਦਿੱਤਾ। ਵੀਰੋ ਦੇ ਚਾਚਾ ਚਾਚੀ ਨੇ ਆਪਣਾ ਰੋਹਬ ਪਾਉਂਦੇ ਹੋਏ ਕਿਹਾ ਕਿ ਅਸੀਂ ਆਪਣੀ ਕੁੜੀ ਨੂੰ ਅੱਡ ਕਰਕੇ ਬਿਠਾ ਦੇਵਾਂਗੇ ਜਾਂ ਫਿਰ ਤੁਸੀਂ ਇਸ ਕਲਮੂਹੀ ਨੂੰ ਆਪਣੇ ਘਰੋਂ ਕੱਢ ਦਿਓ। ਇਸ ਵਿਚਾਰੀ ਦਾ ਦੋਸ਼ ਕੀ ਹੈ? ਹੋਰ ਕੌਣ ਹੈ ਇਹਨਾਂ ਤੋਂ ਬਿਨਾਂ? ਲਾਲੀ ਦਾ ਪੱਖ ਲੈਂਦੇ ਚਤਰੇ ਨੇ ਕਿਹਾ। ਕੋਈ ਹੋਵੇ ਜਾਂ ਨਾ ਹੋਵੇ, ਇਹ ਸਾਨੂੰ ਨਹੀਂ ਪਤਾ। ਅਸੀਂ ਆਪਣੀ ਕੁੜੀ ਵਿਆਹੀ ਹੈ ਕਿਸ਼ਨੇ ਨਾਲ ਤੇ ਹੁਣ ਇਹ ਉਹਦੀ ਸਾਰੀ ਜਾਇਦਾਦ ਦੀ ਮਾਲਕ ਹੈ। ਸਾਡੀ ਕੁੜੀ ਘਰ ਦਾ ਕੋਈ ਕੰਮ ਨਹੀਂ ਕਰੇਗੀ। ਜੇ ਕਿਸੇ ਨੇ ਇਹਦੇ ਨਾਲ ਕੋਈ ਧੱਕਾ ਮੁੱਕੀ ਕੀਤੀ ਜਾਂ ਗਲਤ ਬੋਲਿਆ ਤਾਂ ਸਾਨੂੰ ਕੋਰਟ ਕਚਹਿਰੀ ਦਾ ਰਾਹ ਵੀ ਚੰਗੀ ਤਰ੍ਹਾਂ ਪਤਾ ਹੈ, ਵੀਰੋ ਦੇ ਚਾਚੇ ਨੇ ਧਮਕੀ ਦਿੰਦੇ ਨੇ ਕਿਹਾ। ਉਧਰ ਕਿਸ਼ਨਾ ਵੀ ਉਹਨਾਂ ਨੂੰ ਕਾਫੀ ਤੱਤਾ ਬੋਲਣ ਲੱਗ ਪਿਆ। ਚਤਰੇ ਨੇ ਬੜੀ ਚਲਾਕੀ ਨਾਲ ਕਿਸ਼ਨੇ ਦਾ ਪੱਖ ਵੀ ਪੂਰਿਆ। ਵੀਰੋ ਅਤੇ ਚਤਰੇ ਦੀ ਬਣਾਈ ਸਕੀਮ ਮੁਤਾਬਕ ਤੈਅ ਹੋਇਆ ਕਿ ਲਾਲੀ ਵੀਰੋ ਦੇ ਕਿਸੇ ਕੰਮ ਵਿੱਚ ਆਣੀ ਕਾਣੀ ਨਹੀਂ ਕਰੂਗੀ। ਲਾਲੀ ਕੁਝ ਨਾ ਬੋਲੀ, ਬਸ ਰਸੋਈ ਵਿੱਚ ਖੜੀ ਆਪਣੀ ਕਿਸਮਤ ਦੇ ਹੰਝੂ ਕੇਰਦੀ ਰਹੀ। ਲਾਲੀ ਦਾ ਦਿਲ ਤਾਂ ਕਰਦਾ ਸੀ ਉੱਚੀ ਉੱਚੀ ਰੋਣ ਨੂੰ, ਕਿਸੇ ਦੇ ਮੋਢੇ ਤੇ ਸਿਰ ਰੱਖ ਕੇ ਰੋਣ ਨੂੰ, ਪਰ ਲਾਲੀ ਨੂੰ ਇਹੋ ਜਿਹਾ ਕੋਈ ਵੀ ਸ਼ਖਸ ਆਪਣੀ ਜ਼ਿੰਦਗੀ ਵਿੱਚ ਨਜ਼ਰ ਨਹੀਂ ਆ ਰਿਹਾ ਸੀ ਤੇ ਇੱਕ ਤਰ੍ਹਾਂ ਨਾਲ ਅੱਜ ਲਾਲੀ ਨੂੰ ਹੀ ਗਲਤ ਸਾਬਿਤ ਕਰ ਦਿੱਤਾ ਗਿਆ ਸੀ ਅਤੇ ਵੀਰੋ ਇੱਕ ਵਾਰ ਫੇਰ ਸਤੀ ਸਵਿਤਰੀ ਬਣ ਕੇ ਨਜ਼ਰ ਆ ਰਹੀ ਸੀ। ਸ਼ਾਮ ਤੱਕ ਵੀਰੋ ਨੇ ਆਪਣਾ ਪਹਿਲਾਂ ਵਾਲਾ ਰਾਜ ਭਾਗ ਸੰਭਾਲ ਲਿਆ ਅਤੇ ਲਾਲੀ ਇੱਕ ਦਾਸੀ ਜਿਹੀ ਬਣ ਕੇ ਰਹਿ ਗਈ। ਆਉਣ ਵਾਲੇ ਕੁਝ ਦਿਨਾਂ ਵਿੱਚ ਹੀ ਵੀਰੋ ਨੇ ਲਾਲੀ ਨੂੰ ਆਂਢ ਗੁਆਂਢ ਦੀਆਂ ਔਰਤਾਂ ਵਿੱਚ ਇੰਨਾ ਜ਼ਿਆਦਾ ਭੰਡਿਆ ਕਿ ਲਾਲੀ ਦਾ ਸੱਚਾ ਸੁੱਚਾ ਕਿਰਦਾਰ ਗੰਦਲਾ ਬਣਾ ਦਿੱਤਾ। ਉਧਰ ਹੁਣ ਵੀਰੋ ਤੇ ਚਤਰੇ ਲਈ ਬੜਾ ਸੌਖਾ ਹੋ ਗਿਆ ਸੀ ਮਿਲਣਾ। ਚਤਰਾ ਰਾਤ ਨੂੰ ਆਉਂਦਾ ਤੇ ਆਪਣੀ ਭੁੱਖ ਪਿਆਸ ਮਿਟਾ ਕੇ ਚਲਾ ਜਾਂਦਾ। ਨਾਲ ਨਾਲ ਉਹ ਵੀਰੋ ਨਾਲ ਮਿਲ ਕੇ ਸਕੀਮ ਵੀ ਬਣਾ ਰਿਹਾ ਸੀ। ਦੂਜੇ ਪਾਸੇ ਗੁਰੀ ਦੇਰ ਸਵੇਰ ਲਾਲੀ ਦੇ ਘਰ ਵੱਲ ਆਉਂਦਾ ਰਿਹਾ, ਪਰ ਹੁਣ ਲਾਲੀ ਪਸ਼ੂਆਂ ਵਾਲੇ ਪਾਸੇ ਜਾਣੋਂ ਹਟ ਗਈ ਸੀ, ਜਿਸ ਕਰਕੇ ਦੋਨਾਂ ਦੀ ਕੋਈ ਗੱਲਬਾਤ ਹੀ ਨਾ ਹੋਈ ਤੇ ਨਾਲ-ਨਾਲ ਵੀਰੋ ਪਿੰਡ ਵਿੱਚ ਲਾਲੀ ਬਾਰੇ ਗਲਤ ਵੀ ਬੋਲਣ ਲੱਗ ਪਈ ਸੀ ਤੇ ਘਰੇ ਵੀ ਵੀਰੋ ਲਾਲੀ ਨੂੰ ਸਾਰਾ ਦਿਨ ਤਾਨੇ ਮਿਹਣੇ ਦਿੰਦੀ ਰਹਿੰਦੀ ਸੀ। ਪਰ ਲਾਲੀ ਨੇ ਇੱਕ ਚੁੱਪ ਹੀ ਵੱਟ ਲਈ ਸੀ। ਉਹ ਇਕੱਲੀ ਭਾਵੇਂ ਰੋਂਦੀ ਰਹਿੰਦੀ ਸੀ, ਪਰ ਆਪਣੇ ਅੰਦਰ ਦੇ ਦਰਦਾਂ ਨੂੰ ਕਦੇ ਬਾਹਰ ਨਹੀਂ ਲਿਆਂਦਾ ਸੀ। ਲਾਲੀ ਨਾਲ ਗੱਲਬਾਤ ਨਾ ਹੋਣ ਕਰਕੇ ਗੁਰੀ ਵੀ ਪਰੇਸ਼ਾਨ ਸੀ। ਇੱਕ ਰਾਤ ਗੁਰੀ ਦੀ ਚਤਰੇ ਤੇ ਗੁੱਲੀ ਨਾਲ ਰਾਹ ਜਾਂਦੇ ਸਹਿਜ ਹੀ ਮੁਲਾਕਾਤ ਹੋ ਗਈ।
ਵੀਰੋ ਦੀਆਂ ਲਾਲੀ ਬਾਰੇ ਕਹੀਆਂ ਗੱਲਾਂ ਹੁਣ ਤੱਕ ਕੰਨੋਂ ਕੰਨੀ ਹੁੰਦੀਆਂ ਅੱਧੇ ਪਿੰਡ ਤੱਕ ਪਹੁੰਚ ਚੁੱਕੀਆਂ ਸਨ। ਚਤਰੇ ਤੇ ਗੁੱਲੀ ਨੇ ਗੁਰੀ ਨੂੰ ਇਕੱਲਾ ਵੇਖ ਕੇ ਉਹਦੇ ਤੇ ਆਪਣਾ ਰੋਹਬ ਝਾੜਨ ਲੱਗੇ। ਇਸੇ ਗੱਲ ਨੂੰ ਮੁੱਦਾ ਬਣਾ ਕੇ ਚਤਰੇ ਨੇ ਗੁਰੀ ਨੂੰ ਲਾਲੀ ਤੋਂ ਦੂਰ ਰਹਿਣ ਬਾਰੇ ਕਿਹਾ, ਪਰ ਗੁਰੀ ਦੇ ਦਿਲ ਵਿੱਚ ਲਾਲੀ ਲਈ ਇਹੋ ਜਿਹਾ ਕੁਝ ਵੀ ਨਹੀਂ ਸੀ। ਪਰ ਗੁਰੀ ਇਹ ਵੀ ਜਾਣਦਾ ਸੀ ਕਿ ਚਤਰਾ ਇਹ ਸਭ ਕਿਉਂ ਕਰ ਰਿਹਾ ਹੈ। ਉਹਨਾਂ ਨੂੰ ਲੱਗਦਾ ਸੀ ਕਿ ਗੁਰੀ ਬੇਗਾਨੇ ਪਿੰਡ ਦਾ ਹੈ ਤੇ ਅਸੀਂ ਇਸ ਨੂੰ ਡਰਾਵੇ ਨਾਲ ਕਹਾਂਗੇ ਤੇ ਡਰ ਜਾਵੇਗਾ। ਪਰ ਗੁਰੀ ਨੇ ਚਤਰੇ ਨੂੰ ਵੀ ਚੇਤਾਵਨੀ ਦਿੱਤੀ ਕਿ ਤੂੰ ਲਾਲੀ ਵੱਲ ਅੱਖ ਚੱਕ ਕੇ ਵੀ ਵੇਖਿਆ ਤਾਂ ਤੇਰਾ ਹਸ਼ਰ ਬਹੁਤ ਮਾੜਾ ਹੋਵੇਗਾ। ਗੁਰੀ ਨੇ ਇਹ ਵੀ ਕਹਿ ਦਿੱਤਾ ਕਿ ਤੂੰ ਇੱਕ ਸੱਪ ਹੈ ਤੇ ਜਿਹੜਾ ਆਪਣੇ ਯਾਰ ਕਿਸ਼ਨੇ ਦੇ ਘਰ ਨੂੰ ਖਾਣ ਲੱਗਿਆ ਹੋਇਆ ਹੈ। ਦੋਹਾਂ ਵਿਚਕਾਰ ਤੂੰ ਤੂੰ ਮੈਂ ਕਾਫੀ ਵੱਧ ਗਈ ਸੀ। ਗੱਲ ਵੱਧਦੀ ਦੇਖ ਗੁੱਲੀ ਚਤਰੇ ਨੂੰ ਉੱਥੋਂ ਲੈ ਗਿਆ, ਪਰ ਗੁਰੀ ਨੂੰ ਹੁਣ ਲਾਲੀ ਦੀ ਫਿਕਰ ਹੋਰ ਵੀ ਜ਼ਿਆਦਾ ਰਹਿਣ ਲੱਗ ਪਈ ਸੀ। ਉਸਨੇ ਬਹੁਤ ਕੋਸ਼ਿਸ਼ ਵੀ ਕੀਤੀ ਲਾਲੀ ਨਾਲ ਗੱਲ ਕਰਨ ਦੀ, ਪਰ ਦੋਹਾਂ ਦੀ ਕੋਈ ਗੱਲਬਾਤ ਨਾ ਹੋ ਸਕੀ। ਉਧਰ ਚਤਰੇ ਤੇ ਗੁੱਲੀ ਨੇ ਸਕੀਮ ਬਣਾਈ ਕਿ ਆਪਾਂ ਰਾਤ ਨੂੰ ਲਾਲੀ ਨੂੰ ਘਰੋਂ ਚੁੱਕ ਲਵਾਂਗੇ ਤੇ ਪਿੰਡ ਵਿੱਚ ਵੀਰੋ ਨੂੰ ਕਹਿ ਕੇ ਰੌਲਾ ਪਵਾ ਦੇਵਾਂਗੇ ਕਿ ਲਾਲੀ ਘਰੋਂ ਭੱਜ ਗਈ ਹੈ। ਪਰ ਜਦੋਂ ਚਤਰੇ ਨੇ ਵੀਰੋ ਨੂੰ ਇਹ ਸਾਰੀ ਗੱਲ ਦੱਸੀ ਤਾਂ ਵੀਰੋ ਨੇ ਇਸ ਤਰ੍ਹਾਂ ਕਰਨ ਤੋਂ ਮਨਾ ਕਰ ਦਿੱਤਾ। ਚਤਰੇ ਨੇ ਵੀਰੋ ਨੂੰ ਸਮਝਾਇਆ ਤੇ ਇਹ ਵੀ ਦੱਸਿਆ ਕਿ ਗੁਰੀ ਤੇ ਲਾਲੀ ਦੋਨੋਂ ਇੱਕ ਦੂਜੇ ਨੂੰ ਮਿਲਦੇ ਵੀ ਸਨ, ਪਰ ਵੀਰੋ ਨੇ ਕਿਹਾ ਕਿ ਮੈਂ ਇਸ ਤਰ੍ਹਾਂ ਨਹੀਂ ਕਰ ਸਕਦੀ। ਵੀਰੋ ਦੀ ਨਾਂਹ ਦਾ ਕਾਰਨ ਦਾ ਇੱਕ ਕਾਰਨ ਇਹ ਵੀ ਸੀ ਕਿ ਲਾਲੀ ਦੇ ਪਿੰਡ ਤੋਂ ਨਰਾਇਣਾ ਲਾਲੀ ਦਾ ਹਾਲ ਚਾਲ ਪੁੱਛਣ ਲਈ ਮਹੀਨੇ ਦੋ ਮਹੀਨੇ ਬਾਅਦ ਆਉਂਦਾ ਰਹਿੰਦਾ ਸੀ ਤੇ ਉਹ ਲਾਲੀ ਨੂੰ ਆਪਣੀ ਹੀ ਧੀ ਸਮਝਦਾ ਸੀ। ਉਸਨੇ ਲਾਲੀ ਨੂੰ ਕਈ ਵਾਰ ਆਪਣੇ ਘਰ ਚੱਲਣ ਲਈ ਵੀ ਕਿਹਾ ਸੀ। ਇਸ ਲਈ ਵੀਰੋ ਨੂੰ ਡਰ ਸੀ ਕਿ ਜੇ ਮੈਂ ਇਸ ਤਰ੍ਹਾਂ ਕੀਤਾ, ਨਰਾਇਣੇ ਨੇ ਪੱਕਾ ਹੀ ਛਾਣਬੀਣ ਕਰ ਲੈਣੀ ਹੈ। ਐਸੇ ਡਰੋਂ ਵੀਰੋ ਨੇ ਨਾ ਕਰ ਦਿੱਤੀ। ਚਤਰੇ ਨੂੰ ਗੁੱਸਾ ਤਾਂ ਬਹੁਤ ਆਇਆ, ਪਰ ਉਹ ਚਾਹ ਕੇ ਵੀ ਵੀਰੋ ਨੂੰ ਮਜਬੂਰ ਨਾ ਕਰ ਸਕਿਆ, ਕਿਉਂਕਿ ਵੀਰੋ ਦੇ ਸਾਥ ਤੋਂ ਬਿਨਾਂ ਚਤਰਾ ਲਾਲੀ ਨੂੰ ਹਾਸਲ ਨਹੀਂ ਕਰ ਸਕਦਾ ਸੀ। ਚਤਰੇ ਦੇ ਮਨ ਵਿੱਚ ਇੱਕ ਇਹ ਵੀ ਨਵੀਂ ਸਕੀਮ ਆਈ, ਜਿਸ ਦੇ ਲਈ ਵੀਰੋ ਨੇ ਵੀ ਹਾਮੀ ਭਰ ਦਿੱਤੀ। ਤੇਰੇ ਜਿਸਮਾਂ ਨੂੰ ਨਹੀਂ, ਤੇਰੀ ਰੂਹ ਨੂੰ ਪਿਆਰ ਕਰਾਂਗਾ ਮੈਂ। ਫਿਰ ਕੀ ਹੋਇਆ ਜੇ ਇਸ ਜਨਮ ਵਿੱਚ ਨਾ ਮੇਲ ਹੋਏ, ਅਗਲੇ ਜੂਨ ਪਹੁੰਚ ਕੇ ਬੇਸਬਰੀ ਨਾਲ ਤੇਰਾ ਇੰਤਜ਼ਾਰ ਕਰਾਂਗਾ ਮੈਂ। ਮੇਰੀ ਰੂਹ ਨੂੰ ਰੱਖ ਲੈ ਕਿਸੇ ਚਿਰਾਗ ਵਿੱਚ ਕੈਦ ਕਰਕੇ, ਤੇਰਾ ਹਰ ਹੁਕਮ ਮੰਨਣ ਦਾ ਇਕਰਾਰ।
ਕਹਾਣੀ ਸੁਣਨ ਲਈ ਧੰਨਵਾਦ ਜੀ। ਅਗਲੇ ਭਾਗ ਜਾਣਨ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।